ਅਜਨਾਲਾ ਸ਼ਹਿਰ ਅੰਦਰ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਗੁੰਡਾਗਰਦੀ ਦੀ ਇੱਕ ਭਿਆਨਕ ਘਟਨਾ ਸਾਹਮਣੇ ਆਈ ਹੈ, ਜਿਸ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। ਇੱਕ ਨੌਜਵਾਨ ਵੱਲੋਂ ਦੋ ਨੌਜਵਾਨਾਂ ਤੇ ਬੇਰਹਿਮੀ ਦੇ ਨਾਲ ਸ਼ਰੇਆਮ ਲੋਹੇ ਦੀਆਂ ਰਾਡਾਂ ਨਾਲ ਹਮਲਾ ਕੀਤਾ ਗਿਆ ਹੈ, ਜਿਸ ਨਾਲ ਦੋਵੇਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਜਾਣਕਾਰੀ ਅਨੁਸਾਰ ਪੁਰਾਣੀ ਰੰਜਿਸ਼ ਦੇ ਚਲਦੇ ਇਹ ਹਮਲਾ ਕੀਤਾ ਗਿਆ ਹੈ। ਹਮਲੇ ਦੌਰਾਨ ਇੱਕ ਨੌਜਵਾਨ ਦੇ ਸਿਰ ਤੇ ਇੰਨੀ ਜ਼ੋਰ ਨਾਲ ਵਾਰ ਕੀਤਾ ਗਿਆ ਹੈ ਕਿ ਉਹ ਮੌਕੇ ਤੇ ਹੀ ਸੜਕ ਤੇ ਡਿੱਗ ਪਿਆ। ਲੋਕਾਂ ਨੇ ਉਸ ਨੂੰ ਚੁੱਕ ਕੇ ਗੰਭੀਰ ਹਾਲਤ ਵਿੱਚ ਹਸਪਤਾਲ ਪਹੁੰਚਾਇਆ। ਡਾਕਟਰਾਂ ਦੇ ਕਹਿਣ ਅਨੁਸਾਰ ਅਜੇ ਵੀ ਉਸ ਦੀ ਹਾਲਤ ਨਾਜ਼ੁਕ ਹੈ। ਇਹ ਨੌਜਵਾਨ ਇਸ ਵੇਲੇ ਵੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ। ਦੂਸਰੇ ਨੌਜਵਾਨ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ, ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਸਾਹਮਣੇ ਆਉਣ ਤੋਂ ਬਾਅਦ ਇਹ ਘਟਨਾ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲੋਕ ਖੁੱਲ੍ਹੇਆਮ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। ਹੁਣ ਜ਼ਖਮੀ ਨੌਜਵਾਨ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਵੀ ਕਹੀ ਗਈ ਹੈ। ਇਸ ਸਬੰਧ ਵਿੱਚ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਸਬੰਧ ਵਿੱਚ ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰ ਅਤੇ ਅਜਨਾਲਾ ਦੇ ਐਸਐਚਓ ਹਰਚੰਦ ਸਿੰਘ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ।
ਮੈਂ ਗੁਰਮੀਤ ਸਿੰਘ ਹੈ ਜੀ, ਮੇਰੇ ਬੇਟੇ ਦਾ ਨਾਮ ਪਰਮਜੀਤ ਸਿੰਘ ਆ। ਇਹਨਾਂ ਦੇ ਮਤਲਬ ਵੀ ਸਾਡਾ ਵਾਰਡ ਨੰਬਰ ਪੰਜ ਆ, ਉੱਥੇ ਇਹਨਾਂ ਨੇ ਵੀ ਮਕਾਨ ਲਿਆ ਸੀਗਾ ਤੇ ਇਹ ਮਤਲਬ ਕੁੜੀਆਂ ਕੜੀਆਂ ਧੰਦਾ ਧੁੰਦਾ ਕਰਦੇ। ਇਹ ਮੁੜ ਕੇ ਇੱਥੋਂ ਇਹਨਾਂ ਸਾਰੇ ਮੁਹੱਲੇ ਕੋਲ ਅਸੀਂ ਵੀ ਡੱਕਿਆ ਡੱਕਿਆ ਤੇ ਇਹਨਾਂ ਸਾਨੂੰ ਧਿਆਨ ਦੇ ਵਿੱਚ ਰੱਖਿਆ ਗਾੜੀ। ਇਹਨਾਂ ਨੇ ਮੁੜ ਕੇ ਫਿਰ ਖੋਰ ਉਹ ਰੱਖੀ, ਉਹਦਾ ਕਰਕੇ ਇਹ ਬਾਜ਼ਾਰ ਗਿਆ ਬੇਟਾ ਸਾਡਾ, ਆਉਣ ਲੱਗਿਆ ਇਹ ਉਹਦੇ ਗਲ ਪੈ ਗਏ ਆ ਆਵਾਜ਼ ਮਾਰ ਕੇ ਤੇ ਗਲ ਪਏ ਤੇ ਉਹਨੇ ਵੀ ਗਾੜੀ ਕੁਝ ਨਹੀਂ, ਨਾ ਕੁਝ ਉਹਦੇ ਹੱਥ 'ਚ ਆ ਨਾ ਕੋਈ ਵੀ ਆ। ਇਹਨਾਂ ਉਹਦੇ ਰਾੜ ਮਾਰ ਦਿੱਤੀ ਦੁਕਾਨ ਆਪਣੇ ਘਰ ਤੋਂ ਲਿਆ ਕੇ ਤੇ ਇਹਦੇ ਸੱਟ ਲੱਗ ਗਈ ਤੇ ਬੇਟਾ ਮੇਰਾ ਸੀਰੀਅਸ ਆ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਰਾੜ ਕਿਹੜੀ ਮਾਰੀ ਇਹਨੇ ਕੋਈ?
ਰਾੜ ਰਾੜ ਲੋਹੇ ਦੀ ਰਾੜ ਆ, ਆ ਗੇਟ ਗੂਟ ਬੰਦ ਕਰ ਦਿੰਦੇ।
ਅੱਛਾ ਜੀ। ਹੁਣ ਕੀ ਹਾਲਾਤ ਨੇ ਬੇਟੇ ਦੇ?
ਬੇਟੇ ਸੀਰੀਅਸ ਹੈ ਜੀ, ਉਹ ਨਹੀਂ ਕੁੰਦਾ ਬੋਲਦਾ ਤੇ ਹਸਪਤਾਲਾਂ 'ਚ ਜਵਾਬ ਮਿਲ ਗਿਆ।
ਦੋ ਦਿਨਾਂ ਹਸਪਤਾਲਾਂ 'ਚ ਜਵਾਬ ਮਿਲ ਗਿਆ ਉਹਨੂੰ।
ਪਹਿਲਾਂ ਗੁਲਾਟੀ ਦੇ ਹਸਪਤਾਲ ਖੜਿਆ, ਫਿਰ ਸਰਕਾਰੀ ਲਿਆਂਦਾ, ਸਰਕਾਰੀ ਤੋਂ ਵੀ ਉਹਨਾਂ ਰੈਫਰ ਕਰਤਾ। ਫਿਰ ਕਹਿੰਦੇ ਵੀ ਆਪਣੇ ਬੇਟੇ ਦਾ ਇਲਾਜ ਕਰਾਓ, ਇਹਨੂੰ ਬਚਾਓ। ਫਿਰ ਅਸੀਂ ਇੱਥੇ ਸ਼ਹਿਰ, ਹਾਂਜੀ, ਇੱਥੇ ਲੈ।
ਅਸੀਂ ਸ਼ਹਿਰ ਦੋ ਤਿੰਨ ਹਸਪਤਾਲਾਂ 'ਚ ਖੜ੍ਹੇ ਹਾਂ।
ਮੌਕੇ ਤੇ ਐਸਐਚਓ ਸਾਹਿਬ ਆਏ ਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਨਸਾਫ ਦੀ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ। ਇਹ ਸਾਰਾ ਟੱਬਰ ਸੰਦੀਪ ਸਿੰਘ ਮੇਰਾ ਨਾਂ ਜੀ, ਮੈਂ ਬ੍ਰਦਰ ਆ ਉਹਦਾ ਪਰਮਜੀਤ ਦਾ।
ਆਇਆ।
ਤੇ ਇਹ ਬਾਜ਼ਾਰ ਗਏ ਬੱਚੇ ਦੇ ਨਾਲ, ਇਹਨਾਂ ਆਵਾਜ਼ ਦੇ ਕੇ ਉਹਨਾਂ ਰਾੜ ਮਾਰੀ ਇਹਦੇ ਸਿਰ 'ਚ ਬਹੁਤ ਜ਼ਿਆਦੀ, ਤੇ ਉਹਦੀ ਮੰਮੀ ਵੀ ਪਈ ਆ ਨਾਲ, ਉਹਦਾ ਪਿਓ ਵੀ ਪਿਆ ਮੁੰਡੇ ਦਾ, ਉਹਦਾ ਨਾਂ ਹੈਗਾ ਵਾ
ਕੀ ਕੀ ਕਾਰਨ ਕੀ, ਕਿਉਂ ਮਾਰੀ ਰਾੜ ਇਹਨਾਂ ਨੇ?
ਇਹਨਾਂ ਦਾ ਪੁਰਾਣਾ ਕੋਈ ਕੰਮ ਹੈਗਾ ਹੈ, ਗਲਤ ਮਾਰ ਕਰਦੇ ਸਾਡੇ ਮਹੱਲੇ 'ਚ। ਸਾਰੇ ਮਹੱਲੇ ਨੇ ਡੱਕਿਆ ਸੀ ਇਹਨਾਂ ਨੂੰ ਤੇ ਇਹ ਬਹੁਤ ਗਲਤ ਕੰਮ ਕਰਦਾ ਸੀ ਤੇ ਇਹ ਹਟਦਾ ਹੀ ਨਹੀਂ ਸੀ। ਇਹਨੂੰ ਕਿੰਨੀ ਵਾਰੀ ਕਿਹਾ ਸੀ ਤੇ ਫਿਰ ਇਹਨੇ ਮਹੱਲੇ 'ਚੋਂ ਸਾਡੇ 'ਚੋਂ ਥਾਂ ਵੇਚਤਾ ਸੀ ਤੇ ਫਿਰ ਇਹ ਰੰਜਿਸ਼ ਰੱਖਦਾ ਸੀ ਸਾਡੇ ਨਾਲ ਮਾੜੀ ਮੋਟੀ ਕੋਈ, ਵੇਖਦਾ ਸੀ ਪਹਿਲਾਂ ਵੀ ਤੇ ਅਸੀਂ ਉਦੋਂ ਗੌਰ ਹੀ ਨਹੀਂ ਕੀਤਾ ਇਹਦੇ ਨਾਲ। ਤੇ ਸਾਡਾ ਬੱਚਾ ਵੀ ਨਾਲ ਹੀ ਨਿੱਕਾ ਤੇ ਸਾਡੇ ਘਰ ਦੇ ਵੀ ਗਾੜੀ ਸੈਲ ਕਰਨ ਗਏ ਸੀ ਤੇ ਉੱਧਰ ਵੀ ਅਸੀਂ ਮਗਰ ਮੁੰਡਾ ਵੇਖਣ ਗਏ ਸਾਰੇ ਪਰਿਵਾਰ ਨੂੰ ਤੇ ਇਹਨੇ ਬਹੁਤ ਜ਼ਿਆਦਾ ਧੱਕਾ ਕੀਤਾ। ਅਸੀਂ ਤੇ ਅਸੀਂ ਨਾਲੇ ਵੀ ਦਾਖਲ ਕਰਾਇਆ ਸੀ ਤੇ ਨਹੀਂ ਉੱਥੋਂ ਵੀ ਜਵਾਬ ਮਿਲਿਆ ਤੇ ਅਸੀਂ ਬੜੇ ਇੱਥੇ ਹਸਪਤਾਲਾਂ 'ਚ ਵੀ ਦਿਖਾਇਆ ਤੇ ਉਹਨਾਂ ਵੀ ਆਖਿਆ ਵੀ ਨਹੀਂ, ਇਹ ਤਾਂ ਸੀਰੀਅਸ ਹੈ, ਕਿਤੇ ਚੰਗੇ ਹਸਪੀਟਲ 'ਚ ਲੈ ਜਾਓ, ਬਹੁਤ ਵਧੀਆ ਚੰਗੀ ਗੱਲ ਜੋ। ਤੇ ਅਸੀਂ ਉੱਥੇ ਵੀ ਸਾਰੇ ਵਿਖਾਇਆ ਤੇ ਕਰਨ ਨੇ ਰਾੜ ਮਾਰੀ ਆ ਤੇ ਦੂਜਾ ਅਰਜਨ ਜਿਹੜਾ ਵਾ ਉਹਨੇ ਮਗਰੋਂ ਹਥੌੜਾ ਫੜਿਆ ਸੀ ਤੇ ਦੂਜੇ ਮੁੰਡੇ ਤੇ ਵੀ ਵਾਹਵਾ ਸੱਟਾਂ ਲਾਈਆਂ ਇਹਨਾਂ ਨੇ। ਇੱਕ ਹੋਰ ਸੀ ਸਾਜਨ ਵੀਰ, ਉਹ ਵੀ ਨਾਲ ਸੀ ਤੇ ਉਹ- ਉਹਦੇ ਵੀ ਵਾਹਵਾ ਸੱਟਾਂ ਲਾਈਆਂ। ਉਹ ਤੇ ਗੁਰੂ ਨਾਨਕ ਹਸਪੀਟਲ ਦਾਖਲ ਆ ਤੇ ਉਹਦੇ ਵੀ ਪਰਿਵਾਰ ਉਹੋ ਜਿਹਾ ਘਰੋਂ ਬਹੁਤ ਮਾਤੜ ਅਸੀਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਕੋਲ ਵੀ ਸਾਡੀ ਜੋ ਵੀ ਸੁਣਵਾਈ ਆ ਸਖਤ ਤੋਂ ਸਖਤ ਇਹਨਾਂ ਤੇ ਕੀਤੀ ਜਾਵੇ ਕਾਰਵਾਈ, ਇਹਦੀ ਮੰਮੀ ਤੇ ਵੀ, ਇਹਦੇ ਦੇ ਫਾਦਰ ਸਾਹਿਬ ਤੇ ਵੀ।
ਕੀ ਮੰਗ ਕਰਦੇ ਜੋ? ਕੋਈ ਸੀਸੀਟੀਵੀ ਹੈਗੀ ਇਹਦੀ?
ਹਾਂਜੀ, ਇਹਦੀ ਸੀਸੀਟੀਵੀ ਸਾਡੇ ਕੋਲ ਸਾਰੀਆਂ ਖਬਰਾਂ ਹੈਗੀਆਂ, ਸਾਰੀਆਂ ਫੋਟੋਆਂ ਹੈਗੀਆਂ ਇਹਨਾਂ ਦੀਆਂ, ਜੋ ਵੀ ਇਹਨਾਂ ਦੇ ਹੈਗਾ ਸਾਰਾ ਉੱਥੋਂ ਜੋ ਵੀ ਲਾਗੋਂ ਦੁਕਾਨਾਂ।
ਇਹਨਾਂ ਦੀ ਦੁਕਾਨ 'ਚ ਵੀ ਕੈਮਰੇ ਲੱਗੇ ਆ?
ਇਹਨਾਂ ਦੀ ਦੁਕਾਨ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਦੁਕਾਨ ਤੋਂ ਹੀ ਸਾਰੇ ਇਸ ਕੈਮਰੇ ਦੀ ਸੀਸੀਟੀਵੀ ਕਢਾਈ ਜਾਵੇ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ।
ਕੀ ਨਾਂ ਆ ਤੁਹਾਡਾ ਕਿਹੜਾ?
ਮੇਰਾ।